ਹਾਂਜੀ ਬਾਈ, ਕੀ ਹਾਲ ਚਾਲ ਜੀ? ਠੀਕ ਠਾਕ ਜੇ ਸਾਰੇ? ਤੇ ਲਓ ਜੀ, ਆ ਗਏ ਆਪਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ। ਤੇ ਅੱਜ ਦੀ ਵੀਡੀਓ ਦਾ ਟੌਪਿਕ ਹੈਗਾ ਕੈਨੇਡਾ ਆ ਗਏ, ਦੁਬਈ ਤੋਂ ਕੈਨੇਡਾ 6 ਮਹੀਨਿਆਂ ਦੇ ਵਿੱਚ ਪੱਕੇ ਕਿੱਦਾਂ ਹੋ ਸਕਦੇ ਪੀਆਰ। ਮੈਂ ਹੋਇਆ ਤੇ ਅੱਜ ਤੁਹਾਨੂੰ ਦੱਸਾਂਗੇ ਆਪਾਂ, ਕਿਉਂਕਿ ਅੱਜ ਆਪਾਂ ਹੋ ਗਏ ਆ ਪੀਆਰ, ਮਤਲਬ ਪੀਆਰ ਹੋ ਗਏ ਸੀਗੇ ਤੇ ਅੱਜ ਆਪਣਾ ਕਾਰਡ ਵੀ ਆ ਗਿਆ। ਸੋ ਇਹਦੀ ਕਰਦੇ ਆ ਨਾਲੇ ਓਪਨ ਤੇ ਨਾਲੇ ਤੁਹਾਨੂੰ ਦੱਸਾਂਗੇ ਗੱਲਾਂ ਬਾਤਾਂ ਕਿ ਦੁਬਈ ਤੋਂ ਆ ਕੇ ਤੇ 6 ਮਹੀਨਿਆਂ ਵਿੱਚ ਪੱਕੇ ਕਿੱਦਾਂ ਹੋ ਸਕਦੇ ਆ, ਉਹਦੇ ਬਾਰੇ ਅੱਜ ਕੱਲ੍ਹ ਗੱਲਬਾਤ ਕਰਾਂਗੇ ਆਪਾਂ। ਤੇ ਸੋ ਪਹਿਲਾਂ ਇਹਨੂੰ ਕਰਦੇ ਆ ਆਪਾਂ ਓਪਨ, ਇਹਨੂੰ ਖੋਲ੍ਹਦੇ ਆ, ਨਾਲੇ ਦੇਖਦੇ ਆ ਕਾਰਡ ਆਪਣਾ। ਲਓ ਜੀ, ਇਹ ਆਇਆ ਸੀਗਾ ਕੈਨੇਡਾ ਪੋਸਟ ਵੱਲੋਂ ਤੇ ਕੈਨੇਡਾ ਇਮੀਗ੍ਰੇਸ਼ਨ ਵੱਲੋਂ ਉਹਨਾਂ ਨੇ ਆਪਾਂ ਨੂੰ ਕਾਰਡ ਭੇਜਤਾ ਜੀ। ਤੇ ਇਹਦੇ 'ਤੇ ਆਪਣਾ ਐਡਰੈਸ ਲਿਖਿਆ ਸੀ ਸਿੰਪਲ, ਤੇ ਇਹਦੇ ਵਿੱਚ ਹੀ ਆ ਕਾਰਡ। ਮਤਲਬ ਆਪਾਂ ਬਾਹਰੋਂ ਮਤਲਬ ਆਉਣਾ ਸੀਗਾ, ਪਤਾ ਲੱਗ ਗਿਆ ਸੀ ਕਿ ਕਾਰਡ ਆਉਣਾ ਵਾ ਆਪਣਾ। ਸੋ ਇਸ ਕਰਕੇ ਆਪਾਂ ਫਿਰ ਆਪਾਂ ਨੂੰ ਪਤਾ ਸੀ ਕਿ ਕਾਰਡ ਹੀ ਹੋਣਾ ਵਾ, ਕਿਉਂਕਿ ਇਹਦੇ ਵਿੱਚ ਸ਼ੋਅ ਹੁੰਦਾ ਸੀ ਕਿ ਕਾਰਡ ਹੈਗਾ ਕੋਈ, ਤਾਂ ਕਰਕੇ ਫਿਰ ਆਪਾਂ ਨੂੰ ਪਤਾ ਲੱਗ ਗਿਆ ਕਿ ਇਹ ਆਪਣਾ ਕਾਰਡ ਹੀ ਆ। ਸੋ ਆਹ ਹੈਗਾ ਆਪਣਾ ਕਾਰਡ ਆ ਗਿਆ। ਇਹਦੇ 'ਤੇ ਲਿਖਿਆ ਵਾ ਪਰਮਾਨੈਂਟ ਰੈਜ਼ੀਡੈਂਸੀ ਕਾਰਡ, ਮਤਲਬ ਕਿ ਆਪਾਂ ਪੀਆਰ ਹੋ ਚੁੱਕੇ ਆ, ਕੈਨੇਡਾ ਦੇ ਪਰਮਾਨੈਂਟ ਰੈਜ਼ੀਡੈਂਸ ਹੋ ਗਏ ਆਪਾਂ। ਮਤਲਬ 5 ਮਹੀਨਿਆਂ 'ਚ ਮੈਂ ਕੈਨੇਡਾ ਆਉਣ ਤੋਂ ਬਾਅਦ 5 ਕੁ ਮਹੀਨੇ 'ਚ ਪੀਆਰ ਹੋ ਗਿਆ ਸੀ। ਸੋ ਅੱਜ ਤੋਂ ਆਪਾਂ ਹੈਗੇ ਆ ਪੱਕੇ ਕੈਨੇਡਾ ਵਾਲੇ। ਸੋ ਬਹੁਤ ਵਧੀਆ ਗੱਲ ਆ, ਖੁਸ਼ੀ ਵਾਲੀ ਗੱਲ ਆ ਆਪਣੇ ਵਾਸਤੇ ਕਿ ਆਪਾਂ ਨੂੰ ਪੀਆਰ ਮਿਲ ਗਈ ਆ। ਸੋ ਪੀਆਰ ਦਾ ਵਾਹਵਾ ਝੰਜਟ ਜਿਹਾ ਇੱਥੇ ਵੈਸੇ, ਪਰ ਆਪਾਂ ਨੂੰ ਈਜ਼ੀ ਮਿਲ ਗਈ ਆ, ਸੌਖੀ ਮਿਲ ਗਈ ਆ। ਸੋ ਆਹ ਵੀਡੀਓ 'ਚ ਆਪਾਂ ਗੱਲਬਾਤ ਕਰਾਂਗੇ, ਨਾਲੇ ਆਹ ਵੀਡੀਓ 'ਚ ਮੈਂ ਇਹ ਵੀ ਦੱਸ ਦੂੰਗਾ ਅੱਜ ਕਿ ਮਤਲਬ ਕਿ ਕਿੰਨੇ ਪੈਸੇ ਲੱਗੇ ਮੇਰੇ, ਕੀ ਸਾਰਾ ਹਿਸਾਬ ਕਿਤਾਬ ਅੱਜ ਮੈਂ ਸਾਰਾ ਕੁਝ ਸੱਚ ਸੱਚ ਦੱਸ ਦੂੰਗਾ। ਮੈਂ ਅੱਗੇ ਨਹੀਂ ਦੱਸਿਆ ਸੱਚ, ਪਰ ਅੱਜ ਮੈਂ ਪੂਰਾ ਸੱਚ ਦੱਸ ਦੇਣਾ। ਤੇ ਆਹ ਵੀਡੀਓ ਲਾਸਟ ਤੱਕ ਦੇਖ ਲਿਓ, ਤੁਹਾਨੂੰ ਸਾਰਾ ਪਤਾ ਲੱਗ ਜੂ ਕਿ ਮੈਂ ਕਿੱਦਾਂ ਪਹੁੰਚਿਆ ਤੇ ਕਿੱਦਾਂ ਆਹ ਆਪਾਂ ਨੂੰ ਕਾਰਡ ਮਿਲਿਆ, ਪੀਆਰ ਕਾਰਡ। ਸੋ ਇੱਥੋਂ ਤੱਕ ਦੀ ਜਰਨੀ ਅੱਜ ਆਪਾਂ ਪੂਰੀ ਦੱਸਾਂਗੇ ਤੁਹਾਨੂੰ। ਸੋ ਚੱਲਦੇ ਹਾਂ। ਵੈਸੇ ਤੇ ਮੈਂ ਹੁਣ ਚੱਲਿਆ ਲੋਡ ਤੇ, ਮਤਲਬ ਟਰੱਕ ਤੇ ਚੱਲਿਆ ਵਾਂ। ਸੋ ਮੈਂ ਕਿਹਾ ਆਹ ਸ਼ੁਰੂ ਕਰ ਲੈਂਦੇ ਘਰੋਂ, ਤੇ ਹੁਣ ਆਪਾਂ ਚੱਲਦੇ ਹਾਂ ਟਰੱਕ ਵੱਲ ਨੂੰ, ਤੇ ਟਰੱਕ ਤੇ ਜਾ ਕੇ ਬਾਕੀ ਜਿਹੜੀ ਵੀਡੀਓ ਆ ਉਹ ਟਰੱਕ ਤੇ ਬਣਾਵਾਂਗੇ ਜਾ ਕੇ, ਠੀਕ ਆ ਜੀ। ਸੋ ਮਿਲਦੇ ਆ ਤੁਹਾਨੂੰ ਆਪਾਂ ਸਿੱਧਾ ਹੁਣ ਟਰੱਕ ਤੇ ਜਾ ਕੇ, ਤੇ ਉੱਥੇ ਕਰਾਂਗੇ ਗੱਲਾਂ ਬਾਤਾਂ ਸਾਰੀਆਂ, ਦੱਸਾਂਗੇ ਤੁਹਾਨੂੰ ਕਿ ਕਿੱਦਾਂ ਹੋਏ ਆਪਾਂ ਪੀਆਰ। ਸੋ ਹਾਂਜੀ ਬਾਈ, ਆਪਾਂ ਪਹੁੰਚ ਗਏ ਜੀ ਟਰੱਕ 'ਚ, ਤੇ ਟਰੱਕ 'ਚ ਪਹੁੰਚਣ ਤੋਂ ਬਾਅਦ ਆਪਾਂ ਟਰੱਕ ਚਲਾ ਵੀ ਲਿਆ ਤੇ ਹੁਣ ਰੁਕਿਆ। ਤੇ ਹੁਣ ਮੈਂ ਕਿਹਾ ਕਿ ਜਿਹੜੀ ਵੀਡੀਓ ਆ ਜਲਦੀ ਜਲਦੀ ਆਪਾਂ ਕਰ ਲਈਏ ਕੰਪਲੀਟ, ਤੇ ਆਪਣਾ ਟਰੱਕ ਹੁੰਦਾ ਖਾਲੀ, ਇਹ ਜਿੰਨਾ ਚਿਰ ਖਾਲੀ ਹੁੰਦਾ ਉਨਾ ਚਿਰ ਆਪਾਂ ਵੀਡੀਓ ਆਪਣੀ ਕਰ ਲੈਣੀ ਕੰਪਲੀਟ। ਸੋ ਜਿਹੜੀ ਮੈਂ ਸ਼ੁਰੂ 'ਚ ਗੱਲ ਕੀਤੀ ਆ ਕਿ 6 ਮਹੀਨਿਆਂ 'ਚ ਮੈਂ ਹੋ ਗਿਆ ਪੀਆਰ, ਤੇ ਕਿੱਦਾਂ ਹੋਇਆ, ਕੀ ਸਾਰਾ ਕੁਝ, ਕਿੰਨਾ ਕੁ ਪ੍ਰੋਸੈਸ ਲੱਗਾ, ਕਿੰਨੇ ਕੁ ਪੈਸੇ ਲੱਗੇ, ਤੇ ਉਹ ਮੈਂ ਤੁਹਾਨੂੰ ਦੱਸੂੰਗਾ ਅੱਜ ਗੱਲਬਾਤ। ਤੇ ਪਹਿਲੀ ਗੱਲ ਇਹ ਆ ਕਿ ਮੈਂ 6 ਮਹੀਨਿਆਂ 'ਚ ਹੋਇਆ। ਹੁਣ ਕਈ ਵੀਰ ਭਰਾ ਇੱਦਾਂ ਦੇ ਵੀ ਹੈਗੇ ਕਿ ਜਿਹੜੇ ਸਿੱਧੇ ਪੀਆਰ ਵੀ ਆ ਜਾਂਦੇ ਆ, ਕਿ ਮਤਲਬ ਇੱਥੇ ਆ ਕੇ 20 ਦਿਨਾਂ 'ਚ ਵੀ ਕਾਰਡ ਮਿਲ ਜਾਂਦਾ ਉਹਨਾਂ ਨੂੰ, ਇੱਦਾਂ ਦੇ ਵੀਰ ਵੀ ਹੈਗੇ। ਸੋ ਮੇਰਾ ਫਰੈਂਡ ਵੀ, ਮੇਰੇ ਯਾਰ ਮਿੱਤਰ ਵੀ ਹੈਗੇ, ਉਹ ਵੀ ਹੋਏ ਆ। ਸੋ ਕਿਉਂਕਿ ਮੈਨੂੰ ਇਹ ਗੱਲ ਕਲੀਅਰ ਕਰਨੀ ਤਾਂ ਜ਼ਰੂਰੀ ਆ ਕਿ ਕਈ ਕਮੈਂਟ ਕਰਨ ਵਾਲੇ ਕਹਿਣਗੇ, ਲੈ ਤੂੰ ਮਾਣ ਕਰੀ ਜਾਂਦਾ ਕਿ ਤੂੰ 6 ਮਹੀਨਿਆਂ 'ਚ ਹੋ ਗਿਆ, ਅਸੀਂ 20 ਦਿਨਾਂ 'ਚ ਹੋਏ ਆ। ਸੋ ਇਸ ਕਰਕੇ ਕੋਈ ਇਹਦੇ ਵਿੱਚ ਉਹ ਗੱਲ ਨਹੀਂ ਮੈਂ ਕਰਦਾ ਕਿ ਹਾਂ ਮੈਂ 6 ਮਹੀਨਿਆਂ 'ਚ ਹੋ ਗਿਆ ਇੱਦਾਂ ਉੱਦਾਂ। ਬਸ ਮੈਂ ਇੱਕ ਦੱਸਣਾ ਚਾਹੁੰਦਾ ਕਿ ਹਾਂ ਮੈਂ 6 ਮਹੀਨਿਆਂ 'ਚ ਹੋਇਆ ਅਤੇ ਮੈਂ 6 ਮਹੀਨਿਆਂ 'ਚ ਹੀ ਕਹੂੰਗਾ। ਅਤੇ ਸੋ ਇਹ ਗੱਲ ਆ ਗਈ। ਇਹ ਆ ਸਿਸਟਮ ਜਿਹੜਾ ਵਾ ਕੈਨੇਡਾ ਦਾ, ਮੈਂ ਦੁਬਈ ਤੋਂ ਲਾਇਆ ਸੀਗਾ ਅਤੇ ਦੁਬਈ ਤੋਂ ਹੀ ਆਪਣੀ PR ਲੱਗ ਗਈ ਸੀਗੀ। ਮਤਲਬ ਦੁਬਈ ਤੋਂ ਹੀ ਸਾਰਾ ਪ੍ਰੋਸੈਸ ਜਿਹੜਾ PR ਦਾ ਉਹ ਚੱਲ ਪਿਆ ਸੀਗਾ। ਮੈਂ ਵਰਕ ਪਰਮਿਟ 'ਤੇ ਆਇਆ ਸੀ ਵੈਸੇ, ਮਤਲਬ ਵਰਕ ਪਰਮਿਟ ਵੀ ਨਾਲ ਹੀ ਲੱਗ ਜਾਂਦਾ, ਕਿਉਂਕਿ ਇੱਥੇ ਹੁੰਦਾ ਪਹਿਲਾਂ ਲੱਗਦੀ PNP, PNP ਤੋਂ ਬਾਅਦ ਆਪਣੀ ਫਿਰ ਲੱਗਦੀ PR ਦੀ ਫਾਈਲ, PR ਦੀ ਫਾਈਲ ਲੱਗਣ ਤੋਂ ਬਾਅਦ ਆਪਣੀ ਲੱਗਦੀ ਵਰਕ ਪਰਮਿਟ ਦੀ ਫਾਈਲ, ਜਦੋਂ ਆਪਾਂ ਦੁਬਈ ਹੁੰਦੇ ਹਾਂ। ਇਹ ਸਾਰਾ ਪ੍ਰੋਸੈਸ, ਅਤੇ ਪ੍ਰੋਸੈਸ ਇਹ ਥੋੜ੍ਹਾ ਜਿਹਾ ਲੰਮਾ ਹੁੰਦਾ ਵਾ ਜ਼ਿਆਦਾ। ਮੇਰਾ ਜਿਹੜਾ ਉਹ 2022 ਤੋਂ ਚੱਲਣ ਦਿਆ ਵਾ, ਕੋਈ 8ਵੇਂ ਕੁ ਮਹੀਨੇ ਤੋਂ, ਅਤੇ ਆਹ ਹੁਣ 8ਵਾਂ ਮਹੀਨਾ ਆਉਣ ਵਾਲਾ ਫੇਰ, ਮਤਲਬ ਕਿ 2 ਸਾਲ ਹੋਣ ਵਾਲੇ ਆ। ਸੋ ਇਹ ਜਿਹੜਾ ਪ੍ਰੋਸੈਸ ਆ, ਇਹ ਹੈ ਤਾਂ 1.5-2 ਸਾਲ ਦਾ ਪ੍ਰੋਸੈਸ ਆ, ਪਰ ਇਹਦੇ ਵਿੱਚ ਥੋੜ੍ਹਾ ਇਹ ਫਾਇਦਾ ਹੈਗਾ ਕਿ ਆਪਾਂ ਇੱਥੇ ਆ ਕੇ ਆਪਾਂ ਨੂੰ ਜ਼ਿਆਦਾ ਸਟਰਗਲ ਨਹੀਂ ਕਰਨੀ ਪੈਂਦੀ PR ਵਾਸਤੇ। ਸੋ ਇਹ ਪ੍ਰੋਸੈਸ ਇਹੀ ਆ ਕਿ PNP ਆ, PNP ਲਾ ਕੇ ਆਉਣਾ ਵਾ ਅਤੇ PNP ਤੋਂ ਬਾਅਦ PR ਦੀ ਫਾਈਲ ਵੀ ਲੱਗ ਜਾਂਦੀ ਆ। ਕਈਆਂ ਦੀ PR ਉੱਥੇ ਹੀ ਆ ਜਾਂਦੀ ਦੁਬਈ, ਅਤੇ ਕਈਆਂ ਦੀ ਫਿਰ ਜੇ ਵਰਕ ਪਰਮਿਟ 'ਤੇ ਕੋਈ ਆ ਜਾਏ, ਜਿੱਦਾਂ ਮੈਂ ਵਰਕ ਪਰਮਿਟ 'ਤੇ ਆ ਗਿਆ ਅਤੇ ਫਿਰ ਮੇਰੀ PR ਜਿਹੜੀ ਹੁਣ ਇੱਥੇ ਆ ਕੇ ਆਈ ਆ। ਸੋ ਇਹ ਗੱਲਬਾਤ ਆ। ਅਤੇ ਮੈਂ ਆਇਆ ਨੋਵਾ ਸਕੋਸ਼ੀਆ। ਜ਼ਿਆਦਾ ਇਹ ਜਿਹੜਾ ਪ੍ਰੋਸੈਸ ਆ ਇਹ ਨੋਵਾ ਸਕੋਸ਼ੀਆ ਹੀ ਚੱਲਦਾ ਵਾ। ਦੂਜੀਆਂ ਪ੍ਰੋਵਿੰਸਾਂ 'ਚ ਵੀ ਮੈਨੂੰ ਲੱਗਦਾ ਇੱਕ ਅੱਧੀ ਕੋਈ ਪ੍ਰੋਵਿੰਸ ਹੈਗੀ ਜਿੱਥੇ ਚੱਲਦਾ ਵਾ, ਪਰ ਇਹ ਜ਼ਿਆਦਾਤਰ ਨੋਵਾ ਸਕੋਸ਼ੀਆ ਦੇ ਵਿੱਚ ਹੀ ਚੱਲਦਾ ਵਾ। ਸੋ ਦੂਜੀ ਗੱਲ ਕਿ ਮੈਂ ਕਿੱਦਾਂ ਆਇਆ, ਕੀ ਸਿਸਟਮ ਹੋਇਆ। ਮੈਂ ਜਿਹੜਾ ਇਹ ਕੰਪਨੀ ਨਾਲ ਗੱਲ ਕੀਤੀ, ਜਿਹੜੀ ਕੰਪਨੀ 'ਚ ਮੈਂ ਹੈਗਾ ਵਾ, ਇਹਦਾ ਨਾਂ ਕਲਾਰਕ ਆ। ਅਤੇ ਇਹਦੇ ਨਾਲ ਗੱਲ ਮਤਲਬ ਕਿ ਗੱਲ ਇੱਦਾਂ ਹੋਈ ਕਿ ਕੋਈ ਵੀਰ ਭਰਾ ਸੀਗਾ ਆਪਣਾ, ਉਹਨੇ ਮੈਨੂੰ ਇਹਨਾਂ ਦੀ ਮੇਲ ਸੈਂਡ ਕਰਤੀ ਅਤੇ ਮੈਂ ਇਹਨਾਂ ਨੂੰ ਮੇਲ ਕਰਤੀ ਕਿ ਮੇਰਾ ਜਿੱਦਾਂ ਆਪਾਂ ਰਿਜ਼ਿਊਮ ਲਾ ਲਓ ਜਾਂ CV ਕਹਿ ਦਿੰਦੇ ਹਾਂ, ਉਹ ਮੈਂ ਇਹਨਾਂ ਨੂੰ ਸੈਂਡ ਕਰਤਾ ਕਿ ਮੇਰੇ ਕੋਲ ਇੰਨੇ ਆਈਲੈਟਸ 'ਚੋਂ ਬੈਂਡ ਆ, ਇੰਨਾ ਮੇਰਾ ਐਕਸਪੀਰੀਅੰਸ ਆ, ਮੇਰੇ ਕੋਲ ਲਾਇਸੈਂਸ ਆ, ਸਾਰਾ ਕੁਝ ਹੈਗਾ। ਅਤੇ ਇਹਨਾਂ ਨੇ ਫਿਰ ਮੈਨੂੰ ਕਿਹਾ ਕਿ ਹਾਂ ਓਕੇ, ਅਸੀਂ ਤੈਨੂੰ ਹਾਇਰ ਕਰਾਂਗੇ। ਫਿਰ ਇਹਨਾਂ ਨੇ ਹਾਇਰ ਕੀਤਾ। ਫਿਰ ਇਹਨਾਂ ਨੇ ਅੱਗੇ ਆਪਣਾ ਹੀ ਲਾਇਰ ਦਿੱਤਾ ਕਿ ਆਹ ਲਾਇਰ ਦੇ ਥਰੂ ਤੂੰ, ਜਿੱਦਾਂ ਆਪਣੇ ਏਜੰਟ ਕਹਿ ਦਿੰਦੇ ਆ, ਉਹ ਦਿੱਤਾ ਮੈਨੂੰ। ਅਤੇ ਉਹਦੇ ਥਰੂ ਫਿਰ ਮੈਂ ਉਹਨਾਂ ਸਾਰਾ ਮੇਰੀ ਫਾਈਲ ਦਾ ਪ੍ਰੋਸੈਸ ਕੀਤਾ। ਫਿਰ ਆਪਾਂ ਉਹਨਾਂ ਨੂੰ ਹੀ ਪੈਸੇ ਦਿੱਤੇ, ਅਤੇ ਕਿਉਂਕਿ ਕੰਪਨੀ ਆ ਜਿਹੜੀ ਉਹ ਕੋਈ ਪੈਸਾ ਨਹੀਂ ਲੈਂਦੀ। ਨੋਵਾ ਸਕੋਸ਼ੀਆ ਦੇ ਵਿੱਚ ਕਾਫੀ ਕੰਪਨੀਆਂ ਜਿਹੜੀਆਂ ਇੱਦਾਂ ਦੁਬਈ ਤੋਂ ਬੰਦੇ ਲਿਆਉਂਦੀਆਂ ਵਾ। ਸੋ ਪਹਿਲਾਂ ਮੈਂ ਇਹ ਦੱਸ ਦਿੰਦਾ, ਫਿਰ ਕੰਪਨੀਆਂ ਬਾਰੇ ਬਾਅਦ 'ਚ ਦੱਸੂੰਗਾ। ਫਿਰ ਉੱਥੋਂ ਜਿੱਦਾਂ ਆਪਾਂ ਜਿਹੜਾ ਲਾਇਰ ਸੀ ਆਪਣਾ, ਉਹਨੇ ਸਾਰਾ ਜਿੱਦਾਂ ਪ੍ਰੋਸੈਸ ਚਲਾਉਂਦਾ, ਉਹ ਪਹਿਲਾਂ PNP ਲੱਗਦੀ, ਫਿਰ PR ਲੱਗਦੀ, ਫਿਰ ਵਰਕ ਪਰਮਿਟ ਲੱਗਦਾ। ਉਹ ਹੌਲੀ ਹੌਲੀ ਫਾਈਲ ਚੱਲੀ ਜਾਂਦੀ ਆ, ਜਿਹੜੇ ਜਿਹੜੇ ਡਾਕੂਮੈਂਟ ਮੰਗਦੇ ਉਹ ਆਪਾਂ ਡਾਕੂਮੈਂਟ ਦੇਈ ਜਾਂਦੇ ਹਾਂ। ਸੋ ਇੱਦਾਂ ਹੁੰਦਾ ਸਿਸਟਮ। ਅਤੇ ਦੂਜਾ ਰਹਿ ਗਿਆ ਕਿ ਮੈਂ ਇਹ ਗੱਲ ਕਹਿੰਦਾ, ਮੇਰਾ ਜਿੰਨਾ ਪੈਸਾ ਲੱਗਾ ਮੈਂ ਦੱਸਦਾ, ਮੇਰਾ ਲੱਗਾ 6000 ਜਿਹੜਾ ਆਪਾਂ ਸਿੱਧਾ ਸਿੱਧਾ ਲਾਇਰ ਨੂੰ ਦਿੱਤਾ, ਜਿਹੜਾ ਲਾਇਰ ਸੀਗਾ, $6000 ਕੈਨੇਡਾ ਡਾਲਰ 6000।
ਤੇ $3000 ਹੋਰ ਲੱਗਾ, ਜਿਹੜੀਆਂ ਐਮਬੈਸੀ ਫੀਸਾਂ ਹੁੰਦੀਆਂ ਵਾ ਜਾਂ ਦੂਜੀ ਤੀਜੀ ਕੋਈ ਫੀਸ ਹੁੰਦੀ ਆ ਉੱਤੇ ਥੱਲੇ ਵਾਲੀਆਂ, ਮਤਲਬ ਉਹੀ ਉੱਤੇ ਥੱਲੇ ਵਾਲੀਆਂ ਕੀ ਮਤਲਬ ਉਹੀ ਐਮਬੈਸੀ ਫੀਸਾਂ ਹੁੰਦੀਆਂ, ਮੈਨੂੰ ਹੁਣ ਚੰਗੀ ਤਰ੍ਹਾਂ ਚੇਤਾ ਨਹੀਂ ਆ, ਮੈਨੂੰ ਲੱਗਦਾ 2 ਜਾਂ 3000 ਡਾਲਰ ਉਹ ਸੀਗੀਆਂ। ਮਤਲਬ 3000 ਲਾਓ ਤੁਸੀਂ ਸਾਰਾ, ਕਿ ਇਹ ਤੋਂ ਵੱਧ ਨਹੀਂ, ਮਤਲਬ $9000 ਲੱਗਾ ਮੇਰਾ ਤੇ ਮੈਂ ਜਿਹੜਾ PR ਹੋ ਗਿਆ ਕੈਨੇਡਾ ਦਾ। ਮਤਲਬ ਹੁਣ ਤੱਕ ਲਾ ਲਓ ਤੁਸੀਂ ਕਿ ਮੇਰਾ $9000 ਲੱਗਾ ਜਿਹੜਾ ਮੈਂ ਏਜੰਟ ਨੂੰ ਦਿੱਤਾ ਜਾਂ ਐਮਬੈਸੀ ਫੀਸਾਂ ਤਾਰੀਆਂ। ਬਾਕੀ ਜਿਹੜਾ ਖਰਚਾ ਉਹ ਤੇ ਵੱਖਰਾ ਨਾ, ਜਿੱਦਾਂ ਆਪਾਂ ਇੱਥੇ ਆਏ ਲਾਇਸੈਂਸ ਬਣਾਇਆ ਜਾਂ ਉੱਥੇ ਆਪਾਂ ਆਈਲੈਟਸ ਕੀਤੀ ਉੱਤੇ ਖਰਚਾ ਲੱਗ ਗਿਆ, ਜਾਂ ਉਹ ਖਰਚੇ ਨਹੀਂ ਮੈਂ ਗਿਣਿਆ, ਜਿਹੜੇ ਸਿੱਧਾ ਸਿੱਧਾ ਖਰਚਾ ਤੁਹਾਨੂੰ ਦੱਸਣ ਵੀ ਮੈਂ ਜਿਹੜਾ ਮੈਂ ਏਜੰਟ ਨੂੰ ਦਿੱਤਾ ਉਹ ਮੈਂ ਦਿੱਤਾ 9000, ਤੇ 9000 ਦੇ ਵਿੱਚ ਮੈਂ PR ਹੋ ਗਿਆ। PR ਤੱਕ ਮੈਂ ਕਹਿੰਦਾ ਸ਼ੁਰੂ ਤੋਂ ਲੈ ਕੇ PR ਤੱਕ ਮੈਂ 9000 ਦੇ ਵਿੱਚ ਦੁਬਈ ਤੋਂ ਲੈ ਕੇ ਕੈਨੇਡਾ ਤੱਕ ਮੈਂ PR ਹੋ ਗਿਆ। ਸੋ ਇਹ ਗੱਲ ਹੁਣ ਮਤਲਬ ਇਹ ਸੁਣ ਕੇ ਤੇ ਕਈ ਬਾਈਆਂ ਨੇ ਮੈਨੂੰ ਮੈਸੇਜ ਕਰਦੇ ਨੇ ਵੀ ਸਾਨੂੰ ਵੀ ਦੱਸ, ਸਾਨੂੰ ਵੀ ਦੱਸ, ਇਹ ਕਿੱਦਾਂ ਹੁੰਦਾ, ਕੀ ਸਾਰਾ ਸਿਸਟਮ ਆ, ਸਾਨੂੰ ਵੀ ਕੰਪਨੀ 'ਚ ਹਾਇਰ ਕਰਾ, ਸਾਨੂੰ ਵੀ LMI ਦਵਾ। ਸੋ ਬਾਈ ਇਹ ਤੇ ਮੈਂ ਜੇ ਆਪਣੀ ਗੱਲ ਕਰਾਂ ਤੇ ਮੈਂ ਤੇ ਇੱਕੋ ਕਹਿੰਦਾ ਕਿ ਰੱਬ ਦੇ ਆਸਰੇ ਮੈਂ ਆ ਗਿਆ ਇੱਥੋਂ ਤੱਕ, ਕਿ ਰੱਬ ਨੇ ਮੇਰੀ ਬਾਂਹ ਫੜੀ, ਮੈਂ ਕੋਈ ਐਫਰਟ ਨਹੀਂ ਕੀਤਾ ਇੰਨਾ। ਚਲੋ ਹੁਣ ਮੈਂ ਮਤਲਬ ਕਹਿਣਾ ਮਤਲਬ ਚਲੋ ਕੀਤਾ ਵੀ ਲਾ ਲਓ ਐਫਰਟ, ਪਰ ਮੈਂ ਆਪਣੇ ਆਪ ਨੂੰ ਇੰਨਾ ਨਹੀਂ ਮੰਨਦਾ ਕਿ ਮੈਂ ਬਹੁਤ ਜ਼ਿਆਦਾ ਐਫਰਟ ਕੀਤਾ। ਬਸ ਇੱਦਾਂ ਹੀ ਰੱਬ ਬਾਂਹ ਫੜੀ ਗਿਆ ਤੇ ਆਪਾਂ ਆਈ ਗਏ। ਸੋ ਮੈਂ ਤੇ ਆਪਣੇ ਜਿੱਦਾਂ ਵਾਹਿਗੁਰੂ ਦੇ ਆਸਰੇ ਹੀ ਆਇਆ ਕਿ ਉਹਨੇ ਲਿਆਂਦਾ, ਤੇ ਮੈਂ ਤੇ ਉਹਦੇ ਆਸਰੇ ਹੀ ਕਹਿੰਦਾ ਕਿ ਮੈਂ ਉਹਦੇ ਆਸਰੇ ਹੀ ਆਇਆ। ਸੋ PR ਤੱਕ ਮੈਨੂੰ ਉਹਨੇ ਹੀ ਕਰਾਇਆ। ਸੋ ਮੈਨੂੰ ਸੱਚੀ ਗੱਲ ਦੱਸਾਂ, ਮੈਨੂੰ ਆਉਣ ਤੋਂ ਪਹਿਲਾਂ ਕੋਈ ਨੌਲੇਜ ਨਹੀਂ ਹੈਗੀ ਇਹਦੇ ਬਾਰੇ ਕਿ ਇੱਦਾਂ PNP ਲੱਗਦੀ ਆ, ਫਿਰ ਇੱਦਾਂ PR ਹੋਈਦਾ ਵਾ। ਮੈਂ ਬਸ ਰੱਬ ਦੇ ਸਹਾਰੇ ਜੋ ਕੁਝ ਚੱਲੀ ਜਾਂਦਾ ਮੈਂ ਚਲਾਈ ਜਾਂਦਾ ਸੀ, ਮੈਨੂੰ ਕੁਝ ਪਤਾ ਨਹੀਂ ਸੀ ਇੰਨਾ। ਸੋ ਬਾਅਦ 'ਚ ਹੌਲੀ ਹੌਲੀ ਪਤਾ ਲੱਗਣਾ ਸ਼ੁਰੂ ਹੋਇਆ, ਜਦੋਂ ਕੋਈ ਜਿੱਦਾਂ ਟਾਈਮ ਪੈ ਗਿਆ ਫਿਰ ਮੈਨੂੰ ਪਤਾ ਲੱਗਣਾ ਸ਼ੁਰੂ ਹੋਇਆ ਕਿ ਹਾਂ ਇੱਦਾਂ ਇੱਦਾਂ ਸਿਸਟਮ ਚੱਲਦਾ, ਇੱਦਾਂ ਪ੍ਰੋਸੈਸ ਹੁੰਦਾ ਸਾਰਾ ਕੁਝ। ਸੋ ਦੂਜੀ ਗੱਲ ਇਹ ਕਹਿਣਾ ਚਾਹੁੰਦਾ ਮੈਂ ਕਿ ਮੈਂ ਜਿਹੜਾ ਮੰਨਦਾ ਕਿ ਦੁਬਈ ਜਿੰਨੇ ਵੀਰ ਭਰਾ ਆਪਣੇ ਬੈਠੇ ਆ, ਜੇ ਕੋਈ ਆਪਾਂ ਨੂੰ ਵੇਖਣ ਦਿਆ, ਤੇ ਜੇ ਨੋਵਾ ਸਕੋਸ਼ੀਆ ਤੁਹਾਨੂੰ ਕੈਨੇਡਾ ਦੇ ਵਿੱਚ ਨੋਵਾ ਸਕੋਸ਼ੀਆ ਨਾ ਜਿਹੜਾ, ਜੇ ਤੁਹਾਨੂੰ ਏਜੰਟ ਕਹਿੰਦਾ ਨਾ ਕਿ ਹਾਂ ਇੱਥੋਂ ਦਾ ਮੈਂ ਕਰਵਾ ਕੇ ਦਊਂਗਾ ਤੈਨੂੰ, ਜੈਨੂਅਨ ਹੋਵੇ ਤੇ ਮੈਂ ਮੰਨਦਾ ਕਿ ਬੈਸਟ ਆ, ਸਭ ਤੋਂ ਜ਼ਿਆਦਾ ਬੈਸਟ ਇਹੀ ਇਕੱਲਾ ਪ੍ਰੋਵਿੰਸ ਆ। ਤੇ ਕਿਉਂਕਿ ਇੱਥੇ ਆ ਕਿ ਤੁਹਾਡੀ PR ਉੱਥੋਂ ਲੱਗ ਜਾਂਦੀ ਆ ਤੇ ਸਿੱਧੇ ਤੁਸੀਂ PR ਆ ਸਕਦੇ ਆ, ਜਾਂ ਇੱਥੇ ਆ ਕੇ ਤੁਹਾਡੀ ਜਲਦੀ PR ਹੋ ਜਾਂਦੀ, ਤੁਹਾਨੂੰ ਇੰਨੀ ਟੈਨਸ਼ਨ ਨਹੀਂ ਹੁੰਦੀ, ਕਿਉਂਕਿ ਉੱਥੋਂ ਦਾ ਐਕਸਪੀਰੀਅੰਸ ਕਾਊਂਟ ਹੋ ਗਏ। ਜਿਹੜਾ ਨੋਵਾ ਸਕੋਸ਼ੀਆ ਦਾ ਇਹ ਸਿਸਟਮ ਆ ਕਿ ਤੁਹਾਡਾ ਐਕਸਪੀਰੀਅੰਸ ਚਾਹੀਦਾ ਸਾਲ ਦਾ ਤੇ ਫਿਰ ਤੁਹਾਡੀ PNP ਲੱਗ ਜਾਂਦੀ ਆ। ਸੋ ਮੇਰੇ ਤੇ ਇੰਨੇ ਪੈਸੇ ਲੱਗੇ। ਵੈਸੇ ਤੁਸੀਂ ਜੇ ਕੋਈ ਏਜੰਟ ਹਾਇਰ ਕਰੋਗੇ, ਕੋਈ ਸਿੱਧਾ ਏਜੰਟ ਨਾਲ ਗੱਲ ਕਰੋਗੇ, ਤੇ ਫਿਰ ਉਹ ਤੇ ਤੁਹਾਨੂੰ ਪਤਾ ਹੀ ਆ ਕਿ 30-35 ਹਜ਼ਾਰ ਡਾਲਰ, 30-35 ਹਜ਼ਾਰ ਡਾਲਰ ਲੈਂਦੇ ਆ। ਸੋ ਜਿਹੜੀ ਗੱਲ ਰਹੀ ਕੰਪਨੀਆਂ ਦੀ, ਹੁਣ ਮੈਨੂੰ ਜਿਹੜੀ ਮੈਂ ਅੱਗੇ ਗੱਲ ਕੀਤੀ ਕਿ ਬਾਈਆਂ ਨੇ ਕਹਿਣਾ ਕਿ ਕੰਪਨੀ ਸਾਨੂੰ ਵੀ ਹਾਇਰ ਕਰਾ, ਮੈਂ ਇੱਕ ਵੀਡੀਓ ਪਾਈ ਆ, ਉਹਦਾ ਜਿਹੜਾ ਲਿੰਕ ਆ ਨਾ ਉਹ ਤੁਹਾਨੂੰ ਮਿਲ ਜੂਗਾ ਮੇਰੇ YouTube 'ਤੇ ਜਾ ਕੇ ਚੈੱਕ ਕਰੋਗੇ ਨਾ ਤੁਸੀਂ, ਆਹ ਲੇਟੈਸਟ ਵੀਡੀਓ 'ਚ ਹੀ ਹੋਊਗਾ ਜਾਂ ਪਲੇਲਿਸਟ 'ਚ ਚੈੱਕ ਕਰ ਲਿਓ। ਉਹਦੇ ਵਿੱਚ ਲਿਖਿਆ ਮੈਂ ਕਿ ਗਲਫ ਤੋਂ ਦੁਬਈ ਕਿੱਦਾਂ ਆਉਣਾ। ਉਹਦੇ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਕੰਪਨੀਆਂ ਦੇ ਨਾਮ ਵੀ ਦਿੱਤੇ, ਉਹਦੇ ਵਿੱਚ ਮੈਂ ਨਾਮ ਬੋਲ ਕੇ ਵੀ ਦੱਸੇ ਆ। ਤੁਸੀਂ ਉਹ ਵੀਡੀਓ ਵੇਖਿਓ, ਨਾਲੇ ਤੁਹਾਨੂੰ ਉਹ 'ਚ ਪ੍ਰੋਸੈਸ ਦਾ ਵੀ ਪਤਾ ਲੱਗ ਜੂਗਾ ਤੇ ਨਾਲੇ ਉਹ 'ਚ ਉਹ ਵੀ ਤੁਸੀਂ ਵੇਖ ਸਕਦੇ ਆ। ਉਹ 'ਚ ਕੰਪਨੀਆਂ ਦੇ ਨਾਮ ਵੀ ਮੈਂ ਥੱਲੇ ਲਿਖੇ ਆ, ਉਹ ਕੰਪਨੀਆਂ ਨਾਲ ਤੁਸੀਂ ਸਿੱਧੀ ਮੇਲ ਕਰ ਸਕਦੇ ਆ ਜਾ ਕੇ। ਤੇ ਮੇਰਾ ਬਾਈ ਕਿਸੇ ਨਾਲ ਲਿੰਕ ਨਹੀਂ ਹੈਗਾ ਕੋਈ, ਨਾ ਮੇਰਾ ਕਿਸੇ ਏਜੰਟ ਨਾਲ ਲਿੰਕ ਹੈਗਾ, ਕਿਸੇ ਨਾਲ ਲਿੰਕ ਨਹੀਂ ਹੈਗਾ। ਸੋ ਮੈਨੂੰ ਮਤਲਬ ਨਾ ਪੁੱਛਿਆ ਕਰੋ। ਮੈਨੂੰ ਕਈ ਬਾਈ ਪੁੱਛਦੇ ਕਿ ਸਾਨੂੰ ਏਜੰਟ ਦਾ ਨਾਂ ਦੱਸ, ਉਹ ਦੱਸ। ਮੈਨੂੰ ਏਜੰਟ ਨਾਲ ਸਿੱਧੀ ਗੱਲ ਨਹੀਂ ਹੋਈ ਮੇਰੀ, ਮੇਰੀ ਪਹਿਲਾਂ ਕੰਪਨੀ ਨਾਲ ਗੱਲ ਹੋਈ ਸੀ ਤੇ ਕੰਪਨੀ ਨੇ ਹੀ ਅੱਗੇ ਜਿਹੜਾ ਲਾਇਰ ਏਜੰਟ ਆ ਉਹਦੇ ਨਾਲ ਗੱਲ ਕਰਵਾਈ ਸੀਗੀ। ਸੋ ਉਹਨੇ ਕੰਪਨੀ ਦੇ ਥਰੂ ਹੀ ਕੀਤਾ, ਉਹਨੇ ਆਪਣਾ ਸਿੱਧੀ ਕੋਈ ਮਤਲਬ ਗੱਲਬਾਤ ਨਹੀਂ ਹੁੰਦੀ ਉਹਦੇ ਨਾਲ। ਕਰ ਵੀ ਸਕਦੇ ਹੋ ਤੁਸੀਂ, ਪਰ ਉਹਨੇ ਇਹੋ ਕਹਿਣਾ ਕਿ ਤੁਸੀਂ EMPLOYER ਲੈ ਆਓ, ਇਹ ਲਾਇਰ ਆ, ਉਹਨੇ ਤਾਂ ਤੁਹਾਡੀ ਫਾਈਲ ਪ੍ਰੋਸੈਸ ਕਰਨੀ, ਜਿਹੜਾ ਪੇਪਰ ਦੇਣੇ, ਅਸਲੀ ਪੇਪਰ ਦੇਣੇ ਆ, ਉਹ ਤੇ ਕੰਪਨੀ ਨੇ ਹੀ ਦੇਣੇ ਆ। ਸੋ ਤੁਸੀਂ ਲੱਭ ਸਕਦੇ ਕੰਪਨੀ, ਸਿੱਧੀ ਮੇਲ ਕਰ ਸਕਦੇ ਕੰਪਨੀਆਂ ਨੂੰ। ਮੈਂ ਤੁਹਾਨੂੰ ਉੱਦਾਂ ਦੱਸ ਦਿੰਦਾ, ਕੰਪਨੀਆਂ ਹੈਗੀਆਂ ਕਲਾਰਕ, ਈਸਨ, ਬਰੁਕਵਿਲ, 3A ਤੇ ਇੱਕ ਹੋਰ ਆ ਕਲਾਸੀਕਲ ਫਲੈਟ, ਇੱਦਾਂ ਜੇ ਕੋਈ ਨਾਮ ਆ, ਮੈਨੂੰ ਨਾਂ ਚੇਤਾ ਭੁੱਲ ਜਾਂਦਾ। ਇਹ ਤਿੰਨ ਚਾਰ ਕੰਪਨੀਆਂ ਵਾ ਤੇ ਇਹਨਾਂ ਨੂੰ ਤੁਸੀਂ ਸਿੱਧੀ ਮੇਲ ਕਰ ਸਕਦੇ ਆ। ਵੈਸੇ ਹਜੇ ਤੇ ਨਹੀਂ ਰੱਖ ਰਹੇ ਕਿਉਂਕਿ ਮੈਨੂੰ ਪਤਾ ਮੈਂ ਇੱਥੇ ਆਇਆ ਤੇ ਕਈ ਬਾਈ ਦੁਬਈ ਆ, ਇਹ ਮੇਰੇ ਵਾਲੀ ਕੰਪਨੀ 'ਚ ਹੀ ਆ, ਉਹਨਾਂ ਨੂੰ ਨਹੀਂ ਸੱਦ ਰਹੇ ਤੇ ਨਵਿਆਂ ਨੂੰ ਇਹਨਾਂ ਨੇ ਕਿੱਥੇ ਰੱਖਣਾ। ਸੋ ਇਸ ਕਰਕੇ ਮੈਨੂੰ ਲੱਗਦਾ ਨਹੀਂ ਕਿ ਹੁਣ ਕਰਨਗੇ। ਬਾਕੀ ਇਹ ਆ ਤੁਸੀਂ ਟਰਾਈ ਕਰਦੇ ਰਹੋ, ਕਿਤੇ ਨਾ ਕਿਤੇ ਰੱਬ ਨੇ ਜਦੋਂ ਬਾਂਹ ਫੜਨੀ ਹੋਈ, ਉਹ ਰੱਬ ਨੇ ਕਰਾਉਣਾ। ਮੈਂ ਵੀ ਹੁਣ ਆਪਣੇ ਮੈਂ ਕਹਾਂ ਕਿ ਮੈਂ ਕਰ ਲਿਆ। ਸੋ ਬਸ ਇੰਨੀਆਂ ਗੱਲਾਂ ਬਾਤਾਂ ਮੈਂ ਦੱਸਤੀਆਂ ਤੁਹਾਨੂੰ, ਜੇ ਕੁਝ ਰਹਿ ਗਈਆਂ ਫਿਰ ਆਪਾਂ ਵੀਡੀਓ ਬਣਾਉਂਦੇ ਰਹਿਣਾ, ਉਹਨਾਂ 'ਚ ਦੱਸਦੇ ਰਵਾਂਗੇ। ਸੋ ਬਾਕੀ ਇਹ ਆ ਕਿ PR ਦੀ ਜਰਨੀ ਇੰਨੀ ਕੁ ਹੈਗੀ ਕਿ ਦੁਬਈ ਤੋਂ ਆ ਕੇ ਇੱਥੋਂ ਤੱਕ ਮੈਂ ਦੱਸਤੀ ਆ। ਬਾਕੀ ਸਕਸੈਸਫੁਲ ਹੋਣਾ ਜਾਂ ਕੋਈ ਉਹ ਮੈਂ ਆਪਣੇ ਆਪ ਨੂੰ ਨਹੀਂ ਸਮਝਦਾ ਕਿ ਮੈਂ ਬਹੁਤ ਮਤਲਬ ਇਹ ਦੁਨੀਆਂਦਾਰੀ ਵਾਸਤੇ ਬਹੁਤ ਸਕਸੈਸਫੁਲ ਆ, ਪਰ ਮੈਂ ਆਪਣੇ ਆਪ 'ਤੇ ਕੁਝ ਸ਼ਾਇਦ ਹੋਰ ਸੋਚਦਾ ਵਾਂ ਕਿ ਹੋਰ ਪੈਸੇ ਪੂਸੇ ਵੱਲੋਂ ਨਹੀਂ, ਪਰ ਕੋਈ ਹੋਰ ਵੀ ਕਈ ਸਕਸੈਸਫੁਲ ਚੀਜ਼ਾਂ ਹੁੰਦੀਆਂ ਜੋ ਬੰਦਾ ਸੋਚਦਾ ਉਹ ਨਹੀਂ ਹੁੰਦੀ। ਕਿਉਂਕਿ ਮੈਨੂੰ, ਮੈਂ ਸੱਚੀ ਗੱਲ ਦੱਸਾਂ ਤੇ ਮੈਨੂੰ ਨਾ ਤੇ ਸਾਡਾ ਏਜੰਟ ਹੀ ਆ ਜਿਹੜਾ ਉਹ ਹੀ ਖੁਸ਼ੀ ਦਿਵਾਉਣ ਵਾਲਾ ਲਾਇਰ ਆ ਨਾ ਜਿਹੜਾ, ਉਹ ਜਦੋਂ ਵੀ ਮੇਲ ਕਰਦਾ ਨਾ, ਜਦੋਂ ਮੇਰਾ ਪਹਿਲਾਂ PNP ਆਈ, ਉਹਨੇ ਸਿੱਧੀ ਮੇਲ ਕਰਨੀ ਇੱਕੋ ਹੀ। ਆਪਣੇ ਤੇ ਪੰਜਾਬੀ ਏਜੰਟ ਆ ਨਾ, ਉਹ ਕਾਲ ਕਰਕੇ ਦੱਸਦੇ ਆ, ਹਾਂ ਤੁਹਾਡੀ ਆਹ ਅਪਰੂਵ ਹੋ ਗਈ ਆ, ਤੁਹਾਨੂੰ ਕਿੰਨੀ ਖੁਸ਼ੀ ਹੁੰਦੀ ਆ, ਉਹ ਜੇ ਕੰਗਰੈਚੁਲੇਸ਼ਨ ਆ ਜੀ ਕੰਗਰੈਚੁਲੇਸ਼ਨ। ਉਹ ਪਿਓ ਦੇ ਪੁੱਤ ਨੇ ਅੱਜ ਤਾਈਂ ਨਹੀਂ ਕਿਹਾ ਲਾਇਰ ਨੇ, ਉਹਨੇ ਸਿੱਧੀ ਮੇਲ ਕਰਨੀ ਆ, ਤੁਹਾਡੀ PNP approve ਹੋ ਗਈ, ਓਕੇ ਆ, that's it. ਅੱਗੇ ਬਾਅਦ 'ਚ ਤੁਹਾਡਾ ਵਰਕ ਪਰਮਿਟ ਅਪਰੂਵ ਹੋ ਗਿਆ, ਬਸ। ਹੁਣ PR, ਤੁਹਾਡੀ PR ਦੀ ਆਹ ਮੇਲ ਆ ਗਈ ਆ, ਤੁਹਾਡਾ PR ਮਤਲਬ ਅਪਰੂਵ ਹੋ ਗਈ ਆ, ਬਸ। ਇੰਨੀ ਮੇਲ ਕਰਦਾ, ਇਹ ਤੋਂ ਵੱਧ ਉਹਨੇ ਕੁਝ ਨਹੀਂ ਕਹਿਣਾ ਕਿ ਕੰਗਰੈਚੁਲੇਸ਼ਨ ਬਹੁਤ ਵਧੀਆ ਆ ਜਾਂ। ਤੇ ਦੂਜੀ ਗੱਲ ਉਹ ਵੀ ਆ, ਨਾ ਉਹਦਾ ਇੰਸਟਾ 'ਤੇ ਕੋਈ ਅਕਾਊਂਟ, ਨਾ TikTok 'ਤੇ ਅਕਾਊਂਟ, ਕਿ ਕੋਈ ਇੱਦਾਂ ਦਾ ਸਿਸਟਮ ਨਹੀਂ ਹੈਗਾ। ਉਹ ਗੋਰਾ ਹੈਗਾ ਵਾ ਤੇ ਮਤਲਬ ਉਹਨੂੰ ਉਹ ਇੱਕ ਆਪਣੇ ਪ੍ਰੋਫੈਸ਼ਨ ਨੋਰਮਲ ਕੰਮ ਲੈਂਦਾ, ਜਿੱਦਾਂ ਆਪਾਂ ਨੋਰਮਲ ਕੰਮ ਕਰਦੇ ਆ ਨਾ, ਉਹ ਇਹ ਚੀਜ਼ ਨੂੰ ਨੋਰਮਲ ਲੈਂਦਾ ਕਿ ਇਹ ਨੋਰਮਲ ਮੇਰਾ ਕੰਮ ਆ ਬਸ। ਤੇ ਉਹ ਕੋਈ ਜ਼ਿਆਦਾ ਹਾਈਪ ਨਹੀਂ ਬਣਾਉਂਦਾ। ਆਪਣੇ ਵਾਲੇ ਏਜੰਟ ਆਹ ਸਾਡਾ ਵੀਜ਼ਾ ਲੱਗ ਗਿਆ, ਜੇ ਇੱਦਾਂ ਕੋਈ ਪੰਜਾਬੀ ਏਜੰਟ ਕੋਈ ਇੱਦਾਂ PR ਹੋਇਆ ਹੋਵੇ ਨਾ ਬੰਦਾ, ਤਾਂ ਉਹਨੇ ਪਤਾ ਨਹੀਂ 10-15 ਵੀਡੀਓ ਪਾ ਦੇਣੀ ਆ ਤੇ ਬੰਦੇ ਨੂੰ ਫੀਲਿੰਗ ਜਿਹੀ ਵੀ ਜਗਾ ਦੇਣੀ, ਹਾਂ ਤੂੰ ਕੈਨੇਡਾ ਚੱਲਿਆ, ਕੈਨੇਡਾ ਵਾਲੀ ਫੀਲਿੰਗ। ਸੋ ਮੈਨੂੰ ਤਾਂ ਇੱਕ ਵਾਰੀ ਵੀ ਫੀਲਿੰਗ ਨਹੀਂ ਆਈ ਇੰਨੀ ਕਿ ਹਾਂ ਮੇਰਾ ਵੀਜ਼ਾ ਲੱਗ ਗਿਆ। ਕੋਈ ਇੰਨਾ ਮਤਲਬ ਕਿ ਹਾਈਪ ਜਿਹੀ ਕ੍ਰੀਏਟ ਹੁੰਦੀ ਜਿੱਦਾਂ। ਮੈਂ ਵੀ ਸੋਚਦਾ ਹੁੰਦਾ, ਮੈਂ ਲਾਇਰ ਨਾਲ ਕਰੂੰਗਾ ਗੱਲ ਆਪਣੇ ਨਾਲ ਕਿ ਇੱਦਾਂ ਤੂੰ ਵੀ ਪੰਜਾਬੀ ਏਜੰਟਾਂ ਦੀਆਂ ਨੂੰ ਵਿਖਾਊਂਗਾ ਵੀਡੀਓ ਕਿ ਇੱਦਾਂ ਕਰਿਆ ਕਰ ਤੂੰ ਵੀ ਵਾਹਵਾ ਮਤਲਬ ਖੁਸ਼ ਹੋ ਕੇ ਦੱਸਿਆ ਕਰ, ਵੀਡੀਓ ਵਾਡੀਓ ਬਣਾਇਆ ਕਰ, ਅਗਲੇ ਬੰਦੇ ਨੂੰ ਵੀ ਸਰਪ੍ਰਾਈਜ਼ ਦਿਆ ਕਰ। ਪਰ ਸਾਡੇ ਵਾਲੇ ਕੋਈ ਸਰਪ੍ਰਾਈਜ਼ ਨਹੀਂ, ਬਸ ਉਹਨਾਂ ਸਿੱਧਾ ਕਹਿ ਦੇਣਾ ਆਹ ਤੇਰੀ ਆਹ ਚੀਜ਼ ਆ ਗਈ, ਅਪਰੂਵ ਹੋ ਗਈ, ਬਸ ਇੰਨੀ ਨੋਰਮਲ ਮੇਲ ਹੁੰਦੀ ਉਹਦੀ। ਅਤੇ ਸੋ ਇੰਨੀ ਕੁ ਹੈਗੀ ਸੀਗੀ ਆਪਣੀ ਦੁਬਈ ਤੋਂ ਇੱਥੋਂ ਦੀ PR ਦੀ ਜਰਨੀ। ਸੋ ਅੱਗੇ ਅੱਗੇ ਜਰਨੀਆਂ ਚੱਲਦੀਆਂ ਰਹਿਣੀਆਂ ਅਤੇ ਆਪਾਂ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਰਹਿਣਾ। ਸੋ ਬਾਕੀ ਜੇ ਕਿਸੇ ਦੇ ਸਵਾਲ ਸੂਲ ਹੋਏ ਉਹ ਪੁੱਛ ਲਿਓ ਤੁਸੀਂ। ਅਤੇ ਕੰਪਨੀਆਂ ਦਾ ਮੈਂ ਦੱਸਤਾ ਵਾ, ਕੰਪਨੀਆਂ ਦਾ ਬਾਈ ਖੁਦ ਹੀ ਸਰਚ ਕਰੋ, ਰੱਬ ਦੇ ਅੱਗੇ ਹੱਥ ਪੈਰ ਜੋੜੋ ਕਿ ਮਹਾਰਾਜ ਸਾਨੂੰ ਪਹੁੰਚਾ, ਅਤੇ ਉਹ 'ਤੇ ਵਿਸ਼ਵਾਸ ਰੱਖੋ। ਬਸ ਮੈਂ ਤਾਂ ਇਹੀ ਕਹੂੰਗਾ ਕਿ ਵਾਹਿਗੁਰੂ 'ਤੇ ਵਿਸ਼ਵਾਸ ਰੱਖੋ ਅਤੇ ਉਹਨੇ ਆਪੇ ਇੱਕ ਨਾ ਇੱਕ ਦਿਨ ਤੁਹਾਨੂੰ ਸਫਲ ਕਰਨਾ ਵਾ। ਜੇ ਤੁਸੀਂ ਮਿਹਨਤ ਕਰਦੇ ਆ ਜਿੰਨੀ ਕੁ ਵੀ, ਚਲੋ ਸਾਰੇ ਕਰਦੇ ਆ, ਪਰ ਮਿਹਨਤ ਕਰਦੇ ਰਹੋ, ਹੌਲੀ ਹੌਲੀ ਤੁਸੀਂ। ਮੈਂ ਵੀ ਹੁਣ ਜੋ ਇੱਕ ਬੰਦਾ ਇਮੋਸ਼ਨਲ ਜਿਹੀਆਂ ਗੱਲਾਂ ਹੋ ਜਾਂਦੀਆਂ ਕਿ ਹਾਂ ਅਸੀਂ ਕਿੱਥੋਂ ਉੱਠੇ ਕਿੱਥੇ ਆ ਗਏ, ਕਿ ਉਹ ਦਿਨ ਵੀ ਹੈਗੇ ਸੀ ਕਿ ਆਹ ਵੀ ਦਿਨ ਆ ਗਏ ਅੱਜ ਵੀ, ਅਤੇ ਉਹ ਚੀਜ਼ਾਂ ਬਸ ਸਟਰਗਲ ਹੀ ਆ ਬਾਈ, ਹਰ ਕੋਈ ਕਰਦਾ। ਉਹ ਮੈਂ ਇੰਨੀਆਂ ਇਮੋਸ਼ਨਲ ਜਿਹੀਆਂ ਗੱਲਾਂ ਕਰਦਾ ਨਹੀਂ ਕਿ ਹਾਂ ਮੈਂ ਉਹ ਕੀਤਾ ਜੇ ਕੀਤਾ। ਸੋ ਮੈਂ ਤਾਂ ਇਹੀ ਕਹਿੰਦਾ ਕਿ ਜੋ ਕੀਤਾ ਉਹ ਵਾਹਿਗੁਰੂ ਨੇ ਕੀਤਾ ਅਤੇ ਉਹਦਾ ਹੀ ਓਟ ਆਸਰਾ ਸਾਰਾ, ਉਹਨੇ ਜੋ ਕਰਨਾ ਸੀ ਵਧੀਆ ਕੀਤਾ, ਅੱਗੇ ਵੀ ਜੋ ਕਰੂਗਾ ਵਧੀਆ ਕਰੂਗਾ ਅਤੇ ਵਧੀਆ ਹੀ ਆ ਸਭ ਉਹਦੇ ਆਸਰੇ। ਸੋ ਮਿਹਨਤ ਕਰਦੇ ਰਹੋ। ਮੈਂ ਆਹ ਗੱਲਾਂ ਨਹੀਂ ਕਰਨੀਆਂ ਚਾਹੁੰਦਾ ਕਿ ਮਿਹਨਤ ਕਰਦੇ ਰਹੋ, ਹਰ ਕੋਈ ਮਿਹਨਤ ਕਰਦਾ ਹੀ ਆ ਬਾਈ। ਇੱਥੇ ਕੋਈ ਵੀ ਬੰਦਾ ਸਾਰੇ ਮਿਹਨਤ ਕਰਦੇ ਆ, ਕੋਸ਼ਿਸ਼ ਕਰਦੇ ਆ ਵੀ ਹਾਂ ਕਰੀਏ, ਪਰ ਚਲੋ ਉਹ ਲਾ ਲਓ ਕਿ ਰੱਬ ਕਿਸੇ ਕਿਸੇ ਦੀ ਬਾਂਹ ਫੜਦਾ ਜਾਂ ਕੁਝ ਵੀ ਆ, ਅਤੇ ਜਾਂ ਹਰ ਇੱਕ ਦੀ ਫੜੂਗਾ ਜੇ ਮੈਨੂੰ ਲੱਗਦਾ ਕਿ ਸੱਚੇ ਮਨ ਨਾਲ ਕੋਈ ਮਿਹਨਤ ਕਰੀ ਜਾਊਗਾ, ਕਿਸੇ ਦਾ ਮਾੜਾ ਨਹੀਂ ਕਰੂਗਾ। ਬਾਕੀ ਮੇਨ ਇਹੀ ਹੈ ਕਿ ਕਿਸੇ ਦਾ ਮਾੜਾ ਨਾ ਕਰੋ। ਸੋ ਬਾਈ ਇੱਥੇ ਹੀ ਕਰਦੇ ਹਾਂ ਆਪਾਂ ਆਪਣੀ ਵੀਡੀਓ ਦਾ ਅੱਜ ਦਾ ਲਾਸਟ, ਅਤੇ ਕੋਈ ਨਾ ਜੇ ਹੋਰ ਕੋਈ ਸਵਾਲ ਹੋਏ ਤੁਸੀਂ ਆਪਣੇ ਪੁੱਛ ਲਿਓ ਅਤੇ ਆਪਾਂ ਤੁਹਾਨੂੰ ਜ਼ਰੂਰ ਦੱਸਾਂਗੇ। ਅਤੇ ਓਕੇ ਬਾਏ, ਫਿਰ ਮਿਲਦੇ ਹਾਂ ਨੈਕਸਟ ਵੀਡੀਓ 'ਚ। ਕੋਈ ਨਾ ਵੀਡੀਓ ਬਣਾਉਂਦੇ ਰਵਾਂਗੇ ਅਤੇ ਤੁਹਾਡੇ ਸਵਾਲਾਂ ਦੇ ਜਿਹੜੇ ਜਵਾਬ ਦਿੰਦੇ ਰਵਾਂਗੇ, ਨੋ ਟੈਨਸ਼ਨ। ਓਕੇ ਬਾਏ, ਮਿਲਦੇ ਹਾਂ ਫਿਰ ਨਵੀਂ ਵੀਡੀਓ ਨੈਕਸਟ ਵੀਡੀਓ 'ਚ। ਕਦੋਂ ਇਹ ਨਹੀਂ ਮੈਨੂੰ ਪਤਾ, ਪਰ ਮਿਲਾਂਗੇ ਜ਼ਰੂਰ। ਜੇ ਜੀਂਦੇ ਰਹੇ ਤੇ ਮਿਲਾਂਗੇ ਲੱਖ ਵਾਰੀ, ਮਰ ਗਏ ਤਾਂ ਦਿਲੋਂ ਭੁਲਾਵੀਂ ਨਾ। Okay bye.